ਮੇਅਰ ਵਾਲੀ ਗੱਲ ਆਪਾਂ ਕੱਲ੍ਹ ਵੀ ਕੀਤੀ ਤੇ ਮੇਅਰ ਵਾਲੀ ਗੱਲ ਕਰਨੀ ਬਣਦੀ ਸੀ, ਕਿਉਂਕਿ ਮੇਅਰ ਬਣਾਉਣ ਪਿੱਛੇ ਕਈ ਮੇਅਰ ਮੂਰ ਲੁਕਾਉਣੇ ਪਏ, ਪਰ ਫਿਰ ਵੀ ਕਹਿੰਦੇ ਗੱਲ ਬਣੀ ਨਹੀਂ, ਝਾੜੂ ਉੱਧਰੋਂ ਖਿੱਲਰ ਗਿਆ, ਬੀਜੇਪੀ ਵਾਲੇ ਬਾਜੀ ਮਾਰ ਗਏ ਆ, ਇੱਧਰ ਜਿਹੜਾ ਗੱਠਜੋੜ ਸੀਗਾ ਉਹ ਤੋਂ ਗੱਲ ਬਣੀ ਨਹੀਂ। ਕੀ ਕਾਰਨ ਹੋ ਗਿਆ, ਕਿੱਥੇ ਕਮੀਆਂ ਰਹਿ ਗਈਆਂ?
ਕਮੀਆਂ ਬਸ ਉਹੀ ਆ ਜਿਹੜੀਆਂ ਇੱਥੇ ਇਹ ਕਰਦੇ ਆ ਸਰ, ਕਰਨੀਆਂ ਭਰਨੀਆਂ ਉਰੇ ਹੀ ਆ।
ਹੂੰ।
ਸਿਆਸਤ ਦੇ ਵਿੱਚ ਵੀ ਕਰਨੀਆਂ ਭਰਨੀਆਂ ਹੁੰਦੀਆਂ, ਨਿੱਜੀ ਜ਼ਿੰਦਗੀ 'ਚ ਨਹੀਂ।
ਜੀ।
ਆਪਾਂ ਕਹਿੰਦੇ ਆ ਕਿ ਕਰਮ ਫਲ ਤੋਂ ਭੋਗਣਾ ਪੜੇਗਾ ਨਾ ਬਈ, ਜੋ ਕੀਤੀਆਂ ਉਹ ਭਰਨੀਆਂ ਪੈਣਗੀਆਂ, ਆਪਾਂ ਕਹਿੰਦੇ ਆ ਨਾ, ਉਹਨੂੰ ਕਰਮ ਬੋਲਦੇ ਆ ਸਰ।
ਹੂੰ। ਬਿਲਕੁਲ। ਹੂੰ।
ਮਤਲਬ ਕਿ ਆਪਾਂ ਜੇ ਦੇਖੀਏ ਤਾਂ ਬਈ ਇਹ ਚੀਜ਼ ਵਾਕਿਆ ਹੈ, ਤੁਹਾਡੇ ਐਕਸ਼ਨਸ ਜਿਹੜੇ ਆਪਾਂ ਹਮੇਸ਼ਾ ਕਹਿੰਦੇ ਉਹ ਤੁਹਾਡੇ ਰਿਜ਼ਲਟ ਹੁੰਦੇ ਨੇ।
ਜੀ। ਹੂੰ। ਜੀ।
ਉਹ ਮੈਂ ਅੱਗੇ ਵੀ ਗੱਲ ਤੁਹਾਨੂੰ ਸੁਣਾਈ ਸੀ ਨਾ ਵੀ ਉਹ ਮੈਨੇਜਰ ਨੇ ਆਪਦੇ ਕਰਮਚਾਰੀ ਤੇ ਥੱਪੜ ਮਾਰ ਦਿੱਤਾ ਤੇ ਉਹਨੇ ਆ ਕੇ ਆਪਦੀ ਘਰ ਦੀ ਨੂੰ ਮਾਰ ਦਿੱਤਾ, ਘਰ ਦੀ ਨੇ ਆ ਕੇ ਵੱਡੇ ਮੁੰਡੇ ਨੂੰ ਮਾਰ ਦਿੱਤਾ, ਵੱਡੇ ਨੇ ਛੋਟੇ ਦੇ ਜੜ ਦਿੱਤਾ, ਛੋਟੇ ਨੇ ਕੁੱਤੇ ਦੇ ਮਾਰ ਦਿੱਤਾ, ਕੁੱਤਾ ਭੱਜ ਕੇ ਬਾਹਰ ਚੱਲ ਗਿਆ ਤੇ ਉਹਨੇ ਇੱਕ ਬੰਦੇ ਦੀ ਟੰਗ ਪਾੜ ਸੁੱਟੀ ਤੇ ਉਹ ਕੌਣ ਸੀਗਾ?
ਹੂੰ। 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 ਜੀ। ਹੂੰ।
ਉਹ ਉਹੀ ਸੀ ਜਿਹਨੇ ਪਹਿਲਾਂ ਥੱਪੜ ਮਾਰਿਆ।
ਬਿਲਕੁਲ, ਸਰਕਲ ਸਰਕਲ।
ਕਰਮ ਫਲ ਹੈ ਜੀ।
ਜੀ।
ਇਹਨਾਂ ਨੇ ਕੀ ਕੀਤਾ ਇੱਥੇ ਸਰ?
ਹੂੰ।
ਫਗਵਾੜੇ ਦੇ ਵਿੱਚ ਕੀ ਗੁੱਲ ਖਿਲਾਏ ਨੇ, ਅੰਮ੍ਰਿਤਸਰ ਦੇ ਵਿੱਚ ਆਪਾਂ ਗੱਲ ਕੀਤੀ ਹੋਈ ਹੈ, ਪਟਿਆਲੇ 'ਚ ਕੀ ਹੋਇਆ।
ਹੂੰ। ਬਿਲਕੁਲ। ਜੀ ਜੀ।
ਮਤਲਬ ਹੁਣ ਅਸੀਂ ਤੇ ਨਿੰਦਾ ਵੀ ਨਹੀਂ ਨਾ ਕਰ ਸਕਦੇ। ਲੋਕਾਂ ਕਹਿਣਾ ਯਾਰ ਤੁਸੀਂ ਸੂਤ ਨਹੀਂ ਜਿਉਂਦੇ ਸਾਥੋਂ, ਜੇ ਇੱਥੇ ਇਹ ਕਰਦੇ ਇਹਨਾਂ ਨੂੰ ਭੰਡਦੇ ਹੋ, ਉੱਥੇ ਹੁਣ ਇਹਨਾਂ ਨਾਲ ਹੋ ਗਈ ਆ ਤੇ ਹੁਣ ਇਹਨਾਂ ਦੀ ਗੱਲ ਕਰਦੇ ਜੇ, ਪਰ ਕਰਨੀ ਪੈਂਦੀ ਹੈ ਸਰ।
ਹੂੰ। ਜੀ। ਬਿਲਕੁਲ ਬਿਲਕੁਲ।
ਐਥਿਕਸ ਇਹ ਕਹਿੰਦੇ ਨੇ ਵੀ ਗੱਲ ਇਹ ਆ ਕਿ ਇਹਨਾਂ ਦੇ ਨਾਲ ਖੇਲਾ ਜਿਹੜਾ ਹੋਇਆ ਉਹ ਇੱਕ ਝਟਕਾ ਹੈ।
ਹੂੰ। ਹੂੰ।
ਝਟਕਾ ਇਹ ਆ ਕਿ ਪੰਜਾਬ ਦੀ ਤਸਵੀਰ ਦਿਖਾ ਦਿੱਤੀ ਕਿ ਜੇ ਤੁਸੀਂ ਸੱਤਾ 'ਚ ਨਾ ਹੁੰਦੇ ਨਾ ਤੇ ਤੁਹਾਡੇ ਜਿੱਥੇ ਕਿਤੇ ਪੰਦਰਾਂ ਸਤਾਰਾਂ ਸੀਗੇ ਜਾਂ ਚੌਵੀ ਸੀਗੇ, ਉਹ ਦੋ ਚਾਰ ਹੀ ਰਹਿ ਜਾਣੇ ਸੀ, ਬਾਕੀ ਸਾਰੇ ਦੂਜਿਆਂ ਨੇ ਲੈ ਜਾਣੇ ਸੀ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਜਿਹੜੇ ਤੁਹਾਡੇ ਇਨਕਲਾਬੀ ਬਣ ਗਏ ਨਾ ਆ ਕੇ ਦੂਜੇ ਦਲਾਂ 'ਚੋਂ, ਉਹ ਇਸ ਕਰਕੇ ਬਣ ਗਏ ਕਿਸੇ ਨੂੰ ਕੋਈ ਝਾਕ ਆ, ਕਿਸੇ ਨੂੰ ਕੋਈ ਝਾਕ ਆ।
ਹੂੰ। ਹੂੰ। ਜੀ।
ਤੇ ਜੇ ਤੁਹਾਡੇ ਕੋਲ ਸੱਤਾ ਨਾ ਹੁੰਦੀ
ਹੂੰ।
ਤੇ ਤੁਹਾਡੇ ਝੋਲੇ 'ਚੋਂ ਇਹ ਮੋਤੀ ਜਿਹੜੇ ਆ ਨਾ ਉਹ ਬੁੜਕ ਕੇ ਜਾ ਪੈਣੇ ਸੀਗੇ।
ਕਦੋਂ ਦੇ ਗਿਰ ਜਾਣੇ ਸੀ। ਬਿਲਕੁਲ ਬਿਲਕੁਲ।
ਹੁਣ ਉੱਥੇ ਦੇਖੋ, ਆਪਾਂ ਸ਼ਾਇਦ ਅੱਗੇ ਵੀ ਗੱਲ ਕੀਤੀ ਹੈ ਕਿ ਇੱਕ ਉੱਥੇ ਬੀਬੀ ਆ ਹਰਬਖਸ਼, ਗੁਰਬਖਸ਼ ਕੇ ਹਰ ਗੁਰਬਖਸ਼, ਉਹਨੇ ਪਹਿਲੇ ਤੋੜ ਦਿੱਤਾ ਬੈਰੀਅਰ।
ਹੂੰ। ਜੀ।
ਉਹਨੇ ਆਖਿਆ ਮੈਂ ਚੱਲੀ ਆ ਭਾਜਪਾ 'ਚ।
ਹੂੰ।
ਭਾਜਪਾ ਕੋਲ ਪੰਦਰਾਂ ਤੋਂ ਸੋਲਾਂ ਹੋ ਗਏ, ਇਹਨਾਂ ਦਾ ਇੱਕ ਘਟ ਗਿਆ ਅਲਾਈਅੰਸ ਦਾ।
ਹੂੰ।
ਠੀਕ ਹੈ ਜੀ।
ਜੀ।
ਇਹਨਾਂ ਨੇ ਇੱਧਰ ਉੱਧਰ ਭਜਾਏ ਆਲੀ ਆਲੀ ਕਰਕੇ ਵੀ ਨਿਕਲ ਜਾਓ, ਨਿਕਲ ਜਾਓ, ਬਹਿ ਬਹਿ ਕੇ ਲੈ ਜਾਣਗੇ ਲੈ ਜਾਣਗੇ।
ਆਹੋ।
ਸਰ ਇਹਨਾਂ ਦੇ ਫੋਨ ਤੱਕ ਫੜ ਲਿਆ ਇਹਨਾਂ ਨੇ।
ਹੂੰ।
ਮੈਨੂੰ ਮਤਲਬ ਕਿ ਇਹਨਾਂ ਦੇ ਵਿੱਚੋਂ ਹੀ ਕਿਸੇ ਬੰਦੇ ਨੇ ਦੱਸਿਆ ਕਿ ਇਹਨਾਂ ਦੇ ਫੋਨ ਤੱਕ ਫੜ ਲਏ ਸਾਹਿਬ, ਕਿ ਇਹਨਾਂ ਤੱਕ ਅਪਰੋਚ ਨਾ ਹੋਵੇ।
ਜੀ। ਲਓ, ਇੰਨੀ ਕਮਾਲ। ਹੂੰ।
ਸਰ ਇਹਨਾਂ ਦੇ ਫੋਨ ਫੜ ਕੇ ਬੋਝਿਆਂ 'ਚ ਪਾ ਲਏ ਗਏ।
ਕਮਾਲ ਹੈ ਜੀ, ਇਹਨਾਂ ਬੰਦਿਆਂ ਦਾ ਇਹ ਹਾਲ ਹੈ ਤੇ ਫਿਰ ਆਪਾਂ ਕੀ ਸੋਚ ਸਕਦੇ ਹਾਂ?
ਬੰਦੇ ਆਖਣ ਲੱਗਿਆ ਥੋੜਾ ਸੋਚਣਾ ਪੈਣਾ ਕਿ ਰਾਜਨੀਤਿਕ ਨੂੰ ਬੰਦਾ ਕਹੀਏ ਜਿਹੜਾ ਰਾਜਨੀਤਿਕ ਹੋ ਗਿਆ ਕਿ ਉਹ ਵਾਕਿਆ ਪੁਰਾਣੀ ਹੈ।
ਕਹੀਏ ਕਿ ਨਾ। ਜੀ ਜੀ। ਬਿਲਕੁਲ। ਹੂੰ।
ਬਈ। ਅੱਛਾ, ਉਸ ਤੋਂ ਬਾਅਦ ਉਹਨਾਂ ਨੇ ਪਤਾ ਨਹੀਂ ਕਿਵੇਂ ਖੇਲ ਪਲਟਿਆ।
ਹੂੰ।
ਇਹਦਾ ਮਤਲਬ ਇਹ ਹੈ ਕਿ ਤੁਸੀਂ ਫੋਨ ਫੜ ਲਓ, ਭਾਵੇਂ ਉਹਨਾਂ ਨੂੰ ਕਿਤੇ ਚਾਹੇ ਅਫਗਾਨਿਸਤਾਨ 'ਚ ਵੀ ਘਲਾ ਦਿਓ, ਜਿੱਦਣ ਉਹ ਵੋਟ ਪਾਉਣ ਆਏ ਪਿੱਛੋਂ ਸੈਟਿੰਗ ਹੋ ਜਾਂਦੀ ਆ।
ਹੂੰ।
ਇਹਦਾ ਮਤਲਬ ਕਿ ਘਰ ਦੇ ਵੀ ਉਹ ਦੱਸ ਕੇ ਗਏ ਹੋਣੇ ਵੀ ਸਾਨੂੰ ਇਹ ਜਿੱਧਰ ਮਰਜ਼ੀ ਘਲਾ ਦੇਣਾ, ਤੁਸੀਂ ਇੰਨੇ 'ਚ ਮੰਨ ਜਾਣਾ ਜੇ
ਹੂੰ। ਹਾਂ, ਬਿਲਕੁਲ।
ਬਈ, ਇਦੋਂ ਘੱਟ ਤੁਸੀਂ ਸਮਾਨ ਨਹੀਂ ਲੈਣਾ,
ਉਹ ਸਾਨੂੰ ਭੇਜਿਆ, ਸਾਰਿਆਂ ਨੂੰ ਥੋੜ੍ਹੀ ਭੇਜਤਾ।
ਵੀ ਤੁਸੀਂ ਇੱਥੇ ਰਹੋ।
ਜੀ।
ਇਹਦਾ ਮਤਲਬ ਕਿ ਗਾਂਹ ਤੋਂ ਹੋ ਸਕਦਾ ਝਾੜੂ ਵਾਲੇ ਕਹਿਣ ਵੀ ਜਿੰਨੇ ਰਿਸ਼ਤੇਦਾਰ ਆ ਤੁਹਾਡੇ ਉਹ ਵੀ ਬੈਠੋ।
ਹੂੰ, ਉਹ ਵੀ ਚੱਲੋ ਨਾਲ।
ਕੇਜਰੀਵਾਲ ਕਵੇ ਕਿ ਇੱਕ ਬੱਸ ਦੇ ਮਗਰ ਟਰਾਲੀ ਪਾਓ, ਥਾਂ ਥੁੜਦੀ ਆ, ਤੇ ਉਹ ਉਹਨਾਂ ਨੂੰ ਬਿਠਾਓ ਜਿਹੜੇ ਲਾਗੇ ਬੰਨੇ ਵਾਲੇ ਯਾਰ ਦੋਸਤ ਆ।
ਹੂੰ। ਸ਼ਾਇਦ ਇਹ ਵੇਖਣ ਨੂੰ ਮਿਲ ਜੇ ਆਉਣ ਵਾਲੇ ਟਾਈਮ 'ਚ।
ਹਾਂਜੀ, ਇਹ ਹੋ ਸਕਦਾ ਸਰ।
ਜੀ।
ਗੱਲ ਇਹ ਆ ਕਿ ਬਈ ਹੁਣ ਇਹ ਵੇਖਿਓ ਤੁਸੀਂ ਸ਼ਾਮ ਤੱਕ ਕਿਵੇਂ ਉਹ ਇੱਕ ਸ਼ਬਦ ਹੁੰਦਾ ਹੈ ਨਾ ਕਿ ਰੁਦਨ,
ਹੂੰ, ਰੁਦਨ ਸ਼ਬਦ, ਸਾਹਿਤਕ ਸ਼ਬਦ ਜੀ।
ਰੁਦਾਲੀ ਇੱਕ ਫਿਲਮ ਬਹੁਤ ਸੀਗੀ, ਬਹੁਤ ਸ਼ਾਨਦਾਰ ਫਿਲਮ ਸੀ ਡਿੰਪਲ ਕਪਾਡੀਆ ਦੀ ਰੁਦਾਲੀ।
ਹੂੰ। ਹੂੰ।
ਰਾਜਸਥਾਨ 'ਚ ਇੱਕ ਪਰੰਪਰਾ ਸੀਗੀ ਕਿ ਜਨਾਨੀਆਂ ਹਾਇਰ ਕਰਕੇ ਉਹ ਕੀਰਨੇ ਪਾਉਂਦੀਆਂ ਹੁੰਦੀਆਂ ਸੀ, ਉਹਦੇ ਤੇ ਬੇਸਡ ਹੈ ਫਿਲਮ ਰੁਦਾਲੀ।
ਜੀ, ਜੀ, ਜੀ। ਹੂੰ।
ਇਹਨਾਂ ਨੇ ਰੁਦਨ ਕਰਨਾ ਹੈ, ਉਹ ਰੁਦਨ ਕਰਨ ਵਾਲੀਆਂ ਨੂੰ ਰੁਦਾਲੀ ਕਿਹਾ ਜਾਂਦਾ।
ਹੂੰ।
ਰੁਦਨ ਦਾ ਮਤਲਬ ਆਪਾਂ ਪੰਜਾਬੀ 'ਚ ਕਹੀਏ ਕਰਲਾਪ, ਪਿੱਟ ਸਿਆਪਾ।
ਜੀ। ਉਹ ਸਿਆਪਾ ਕਹਿੰਦੇ ਜਿਵੇਂ ਆਪਣੇ ਜੀ।
ਹੁਣ ਇਹਨਾਂ ਨੇ ਕਰਨਾ ਹਾਏ ਹਾਏ ਇਹਨਾਂ ਨੇ ਆਹ ਕਰ ਦਿੱਤਾ, ਹਾਏ ਹਾਏ ਆਹ ਕਰ ਦਿੱਤਾ।
ਹੂੰ।
ਇਹਨਾਂ ਨੇ ਕਹਿਣਾ ਕਾਂਗਰਸੀਆਂ ਨੂੰ ਕਿ ਤਿੰਨ ਇਹਨਾਂ ਦੇ ਗਦਾਰ ਨਿਕਲੇ, ਕਿਉਂਕਿ ਕ੍ਰਾਸ VOTING ਹੋ ਗਈ ਨਾ, ਇਹਨਾਂ ਚੋਂ ਸੋਲਾਂ ਉਹਨਾਂ ਦੇ ਕੋਲ ਸੀ, ਅਠਾਰਾਂ ਕੁ ਚਾਹੀਦੇ ਸੀ, ਉਹਨਾਂ ਤਿੰਨ ਪਲਟ ਪਲਟ ਤੇ, ਜਿਵੇਂ ਉਹ ਕੈਂਟਰ ਨਹੀਂ ਪਲਟ ਜਾਂਦੇ ਕਿੰਨੂ ਵਾਲੇ, ਬਸ ਕਿਤੇ ਅਨਫੋਰਚੂਨੇਟਲੀ ਕਹਿ ਲਓ ਕਿ ਕਿਤੇ ਰਾਹ ਜਾਂਦੇ ਆ ਤਾਂ ਬਸ ਉਹ ਕਿੰਨੂ ਰਿੜ ਕੇ ਤੇ ਉਧਰ ਚਲੇਗਾ।
ਬਿਲਕੁਲ, ਬਿਲਕੁਲ। ਹੂੰ। ਜੀ, ਜੀ, ਜੀ। ਹੂੰ। ਬਿਲਕੁਲ, ਬਿਲਕੁਲ। ਹੂੰ, ਪਾਲਾ ਦੂਜਾ ਹੋ ਜਾਣਾ।
ਹੁਣ ਇਹ ਇੱਕ ਦੂਜੇ ਤੇ ਸੁੱਟਣਗੇ, ਤੇਰੇ ਵਾਲਾ ਐ ਕਰ ਗਿਆ, ਤੇਰੇ ਵਾਲਾ ਐ ਕਰ ਗਿਆ, ਜਿਹੜਾ ਮਰਜ਼ੀ ਕਰ ਗਿਆ।
ਹੂੰ।
ਤਿੰਨ ਉਹਨਾਂ ਨੇ ਪੱਟ ਲਏ, ਤਿੰਨ ਪੱਟ ਲਏ, ਮਾਰ ਗਿਆ ਮੋਰਚਾ ਫਿਰ ਕਮਲ।
ਹੂੰ। ਜੀ।
ਤੇ ਹੁਣ ਚੁੱਪ ਕਰਕੇ ਬੈਠੇ ਰਹਿਣਗੇ।
ਉਹਨੇ ਤੇ ਮਾਰਨਾ ਹੀ ਸੀ ਫਿਰ।
ਹੁਣ ਇਹਨਾਂ ਦਾ ਗੱਠਜੋੜ ਵੀ ਜਿਹੜਾ ਨਾ ਗਾਂ ਪੰਜਾਬ ਦੇ ਵਿੱਚ, ਤੇ ਉਹ ਰਾਜਾ ਵੜਿੰਗ ਪਹਿਲਾਂ ਕਹਿੰਦਾ ਕਿ ਜੇ ਤੁਸੀਂ ਗੱਠਜੋੜ ਕੀਤਾ ਤੇ ਮੈਨੂੰ ਰਾਜਨੀਤੀ ਛੱਡਣੀ ਪੈ ਸਕਦੀ ਹੈ।
ਹੂੰ। ਜੀ। ਹੂੰ।
ਚੰਡੀਗੜ੍ਹ ਵਾਲੇ ਵੀ ਮਤਲਬ ਕਿ ਕਿਤੇ ਨਾ ਕਿਤੇ ਕਹਿ ਲਓ ਕਿ ਉੱਥੇ ਵੀ ਪੁਆੜੇ ਪਏ ਆ, ਬਾਜਵਾ ਪਿੱਟ ਰਿਹਾ ਕਿ ਵੀ ਇਹ ਵੀ ਛੱਡੋ ਗੱਠਜੋੜ।
ਹੂੰ।
ਤਾਂ ਹੁਣ ਇਹਨਾਂ ਦਾ ਗੱਠਜੋੜ ਵੀ ਜਾਣਾ ਜੇ ਤੇ ਮੇਅਰਸ਼ਿਪ ਤਾਂ ਗਈ ਹੋ ਗਈ ਆ।
ਤੇ ਜੋੜ ਤਾਂ ਗਿਆ। ਜੀ, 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 ਬਿਲਕੁਲ।
ਤਾਂ ਬਾਈ ਆਹ ਦੇਖ ਲਓ, ਤੁਹਾਨੂੰ ਕੋਈ ਕਰਲਾਪ ਕਰਨ ਦਾ ਹੱਕ ਨਹੀਂ ਬਣਦਾ।
ਹੂੰ। ਹੂੰ।
ਜੇ ਤੁਸੀਂ ਇਹੋ ਜਿਹੀ ਰਾਜਨੀਤੀ ਪੰਜਾਬ 'ਚ ਕੀਤੀ ਹੈ ਨਾ, ਹੁਣ ਤੁਹਾਡਾ ਹੱਕ ਨਹੀਂ ਰਹਿ ਜਾਂਦਾ। ਅਸੀਂ ਫਿਰ ਵੀ ਕਹਿੰਦੇ ਆ ਕਿ ਕ੍ਰਾਸ VOTING ਜਾਂ ਆਪਣੀ ਟੀਮ ਨਾਲ, ਆਪਣੇ ਦਲ ਨਾਲ, ਜਥੇਬੰਦੀ ਨਾਲ ਗੱਦਾਰੀ ਮਾੜੀ ਹੁੰਦੀ ਆ।
ਹੂੰ। ਬਿਲਕੁਲ।
ਸ਼ਰੇਆਮ ਚਲੇ ਜਾਓ, ਪਰ ਐਦਾਂ ਸੈਟਿੰਗ ਕਰਕੇ ਕਿ ਤੁਸੀਂ ਬੱਸ 'ਚ ਉਹਨਾਂ ਦੀ 'ਚ ਬੈਠੇ ਰਹੇ, ਹੋਟਲ ਉਹਨਾਂ ਦਾ, ਖਾਣ ਪਾਣ ਉਹਨਾਂ ਦਾ, ਸਾਰਾ ਕੁਝ ਕਰ ਕਰਾ ਕੇ ਐਂਡ ਤੇ ਬਸ ਬਾਈ ਤੁਸੀਂ ਉਹ ਜਿਵੇਂ ਕਹਿੰਦੇ ਨਾ ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ ਨਾ, ਧੋਖਾ ਕਮਾ, ਪਰ ਨਹੀਂ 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 ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ।
ਹੂੰ। ਬਿਲਕੁਲ। ਹੂੰ, ਉਹਨਾਂ ਦਾ ਬਿਲਕੁਲ। ਹੂੰ। ਹੂੰ, ਪਰ ਇੱਥੇ ਤੇ ਬਹੁਤ ਵੱਡਾ। ਹੂੰ।
ਇੱਥੇ ਰਾਜਨੀਤੀ 'ਚ ਕਿਹਾ ਜਾਂਦਾ ਕਿ ਸਰ ਇੱਥੇ ਧੋਖੇ ਦਾ ਹੀ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ।
ਹਾਂ, ਬਿਲਕੁਲ।
ਇੱਥੇ ਕਹਿੰਦੇ ਕਿ ਸਾਰਾ ਕੁਝ ਧੋਖੇ ਦਾ ਹੀ ਖਾਈਦਾ ਸਰ।
ਆਹ ਸੱਜ ਸੱਜਣਾ ਨੂੰ ਛੱਡੋ, ਸੱਜਣ ਕੁਝ ਨਹੀਂ ਇੱਥੇ ਬਿਲਕੁਲ।
ਪਰ ਮਿੰਟੂ ਜੀ, ਹੋਇਆ ਕੁੱਲ ਮਿਲਾ ਕੇ ਮਾੜਾ ਹੀ, ਜਿੰਨਾ ਕਿ ਇਹਨਾਂ ਨੇ ਸੰਭਾਲਾ ਕਰਿਆ ਸੀ, ਲੁਕੋ ਲਕੂਣ ਵਾਲਾ ਕੰਮ ਬਹੁਤ ਕਰਿਆ ਸੀ, ਪਰ ਉਹਦੇ ਬਾਵਜੂਦ ਰਿਜ਼ਲਟ ਇਹ ਆਉਂਦੇ ਆ ਨਾ।
ਇੱਕ ਹੋਰ ਖਬਰ ਆ ਗਈ ਆ, ਕਹਿੰਦੇ ਇੱਕ ਹੋਰ ਭਾਣਾ ਵਰਤ ਗਿਆ, ਸੀਨੀਅਰ ਡਿਪਟੀ ਮੇਅਰ ਕਾਂਗਰਸ ਦਾ ਬਣ ਗਿਆ ਉੱਥੇ।
ਜੀ।
ਸ਼ਾਇਦ ਹੋ ਸਕਦਾ ਕਿ ਇਹ ਵੀ ਕਿਤੇ ਡੀਲ ਹੋ ਗਈ ਹੋਵੇ ਕਿ ਤੁਸੀਂ ਸਾਡਾ ਬਣਾ ਦਿਓ, ਦੋ ਤਿੰਨ ਕ੍ਰਾਸ ਵੋਟ ਉਧਰ ਹੋ ਗਈ ਹੋਵੇ।
ਕਿਆ ਬਾਤ ਹੈ। ਅਸੀਂ ਤੁਹਾਡਾ ਬਣਾ ਦੇ।
ਕਿਆ ਹੀ ਬਾਤਾਂ ਨੇ ਯਾਰ, ਗਜ਼ਬ ਹੋ ਰਿਹਾ, ਗਜ਼ਬ ਖੇਲਾ ਹੋ ਰਿਹਾ, ਕਿਆ ਬਾਤਾਂ ਨੇ।
ਇਹ ਬਾਈ ਬੜਾ ਨਵਾਂ ਕੁਝ ਵੇਖਣ ਨੂੰ ਮਿਲ ਰਿਹਾ ਜੀ।
ਇਹ ਇੱਥੇ ਪਤਾ ਹੀ ਨਹੀਂ ਸਰ ਕਿਸ ਕਿਹਦੇ ਨਾਲ ਗੱਠ ਜੋੜ ਹੋ ਜਾਣਾ। ਉਦੋਂ ਤੁਸੀਂ ਦੇਖਿਆ ਨਹੀਂ ਗਾ ਜਿੱਦਣ ਅੰਮ੍ਰਿਤਸਰ ਰੌਲਾ ਪਿਆ, ਔਜਲਾ ਮਾਰ ਕੇ ਛਾਲ ਆਓ ਗਿਆ ਆਓ ਗਿਆ, ਗੇਟ ਟੱਪ ਕੇ ਪੱਤਰਕਾਰਾਂ ਨੂੰ ਨਾਲ ਲੈ ਗਿਆ ਤੇ ਉੱਥੇ ਕਹਿੰਦਾ ਗਿਣਤੀ ਮਾਰੋ, ਤੇ ਤਿੰਨ ਅਕਾਲੀ ਖਲੋਤੇ ਸਨ ਨਾਲ, ਕਹਿੰਦਾ ਕਿ ਤੇ ਅਕਾਲੀ ਵੀ ਸਪੋਰਟਰ ਨੇ ਆਪਣੇ।
ਹੂੰ। ਜੀ। ਓਹੋ, ਕਿਆ ਬਾਤ ਹੈ ਬਾਈ। ਰਾਜਨੀਤੀ ਨਾ ਅਸਲ 'ਚ ਕਹਿੰਦੇ ਕਿ ਰਾਜਨੀਤੀ ਕਈ ਵਾਰੀ ਇਹ ਬੜੀ ਹੁੰਦੀ ਹੈ ਕਿ ਬੋਰਿੰਗ ਜੀ, ਪਰ ਇੱਥੇ ਤਾਂ ਰੌਚਕ ਹੀ ਰੌਚਕ ਹੁੰਦੀ ਜਾਂਦੀ, ਨਵੇਂ ਕਿੱਸੇ।
ਬੋਰਿੰਗ ਨਹੀਂ ਇੱਥੇ ਤੇ ਬਾਈ ਕਹਿ ਲਓ ਕਿ ਪੂਰੀ ਰਾਜਨੀਤੀ ਜਿਹੜੀ ਹੈ ਨਾ ਨਵਾਂ ਤੋਂ ਨਵਾਂ ਕਹਿ ਲਓ ਕਿ ਬੋਰ ਹੀ ਕਰ ਰਹੀ ਹੈ, ਬੋਰਿੰਗ ਨਹੀਂ ਕਰ ਰਹੀ।
ਬਿਲਕੁਲ ਬਿਲਕੁਲ। ਅ, ਪੰਜਾਬ ਪੋਲਿਟਿਕਸ ਬਾਈ ਕਹਿ ਰਹੇ ਕਿ ਦਿੱਲੀ ਬਾਰੇ ਵੀ ਦੱਸ ਦਿਓ, ਤੇ ਦਿੱਲੀ ਬਾਰੇ ਤੁਹਾਨੂੰ ਦੱਸ ਦਿੰਦੇ ਆ। ਮਿੰਟੂ ਜੀ, ਇੱਕ ਮੈਂ ਬਾਈ ਨਾਲ ਗੱਲ ਕਰ ਰਿਹਾ ਸੀ, ਉਹ ਦੋ ਕੁ ਲਾਈਨਾਂ ਜਿਹੀਆਂ ਆ ਗਈਆਂ ਕਿ ਚਿੱਟੀ ਚਿੱਟੀ ਕਾਰ ਉੱਤੇ ਲਿਖਿਆ ਪੰਜਾਬ ਸਰਕਾਰ, ਵਿੱਚ ਜਿਹੜਾ ਭਾਰ ਤੇ ਉਹਦਾ ਕੌਣ ਜ਼ਿੰਮੇਵਾਰ, ਕਹਿੰਦੇ ਵੀ ਦਿੱਲੀ 'ਚ
ਹੂੰ ਹੂੰ ਕੋਈ ਨਹੀਂ ਕੋਈ ਨਹੀਂ, ਥੱਲੇ ਉਹ ਲਿਖ ਦੋ ਨਾ, ਹੁੱਕ ਲੈ ਲਿਖ ਦੋ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਕੋਈ ਨਹੀਂ ਜੀ। ਤੇ ਕਹਿੰਦੇ ਉੱਥੇ ਚਿੱਟੇ ਰੰਗ ਦੀ ਕਾਰ ਫੜੀ ਗਈ, ਉੱਤੇ ਸਟਿੱਕਰ ਲੱਗਿਆ ਪੰਜਾਬ ਸਰਕਾਰ ਦਾ, ਵਿੱਚੋਂ ਫੜਿਆ ਗਿਆ ਮਾਲ, ਤੇ ਜ਼ਿੰਮੇਵਾਰੀ ਕੋਈ ਲੈ ਨਹੀਂ ਰਿਹਾ।
ਹੂੰ
ਇਹ ਕਹਿੰਦੇ ਸਾਡੀ ਨਹੀਂ, ਉਹ ਕਹਿੰਦੇ ਸਾਡੀ ਨਹੀਂ, ਪਰ ਫਿਰ ਹੈ ਕਿਹਦੀ, ਕਿਵੇਂ ਹੈ, ਕੀ ਮਸਲਾ ਬਣ ਗਿਆ?
ਇੱਕ ਨਾ ਸ਼ਾਇਦ ਬਲਕਾਰ ਸਿੱਧੂ ਦਾ ਗੀਤ ਸੀਗਾ ਗੀਤ ਸੀਗਾ ਕਿੱਥੋਂ ਸੀ ਆਏ ਕੱਲ ਰਿਸ਼ਤੇਦਾਰ ਵੈਰਨੇ ਨਹੀਂ, ਕਿਹਦੀ ਸੀ ਜਿਪਸੀ ਤੇ ਚਿੱਟੀ ਕਾਰ ਵੈਰਨੇ ਨਹੀਂ।
ਜੀ, ਇਹ ਵੀ ਚਿੱਟੀ ਕਾਰ ਹੈ।
ਜਿਵੇਂ ਤੁਸੀਂ ਕਿਹਾ ਨਾ ਵੀ ਕਿਹਦੀ ਕਾਰ ਸੀਗੀ।